cockraoach ਮੋਟਾ ਸਾਲਾ ਵਿੱਚ ਹੈ।
ਖਾਧਾ ਵੀ ਮੈਂ ਹੀ ਆ ਜੀ, ਆ ਦੇਖੋ। ਇਹ ਗੁੜੀਆ ਖਾਂਦੀ ਜੀ ਪੰਜ ਸਾਲ ਦੀ ਮੇਰੀ।
ਦਿਖਾਓ ਦਿਖਾਓ ਵੀਰੇ, ਦਿਖਾਓ ਵੀਰੇ।
ਚੀਜ਼ ਦੇ ਥੱਲੇ ਵਾਲੇ ਪਾਸੇ ਕੀ ਹੋਣਾ?
ਇਹਨੇ ਤਾਂ ਗੰਦ ਆ, ਛੱਡਣੇ ਪੈਣੇ ਆ ਆਪਾਂ ਨੂੰ ਚੀਜ਼ਾਂ ਇਹ।
ਮੰਗਾ ਮੰਗਾ ਕੇ ਪੀਜ਼ੇ ਖਾਈ ਜਾਂਦੇ ਆਪਾਂ ਘਰੇ। cockraoach ਹੋਣਾ ਚਾਈਨਾ ਚਾਈਨਾ ਫੂਡ ਆ ਇਹਨਾਂ ਦਾ।
ਆ ਗਿਆ ਹੁਣ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਰਤ- ਹਰਦੀਪ ਸਿੰਘ ਹੈ ਜੀ, ਪਿੰਡ ਰਤੀਪੁਰਾ।
ਕੀ ਮਾਮਲਾ ਜਿੱਥੇ ਖੜੇ ਹੋ?
ਮੈਂ ਇਹਨਾਂ ਕੋਲੋਂ pizza ਮੰਗਾਇਆ ਸੀ hellofood ਵਾਲਿਆਂ ਤੋਂ ਜੀ, ਤੇ ਇਹਨਾਂ ਦੇ pizza ਮੰਗਾਏ ਨੂੰ ਮੈਂ ਸਾਢੇ ਪੰਜ ਸੌ ਰੁਪਏ ਇਹਨਾਂ ਨੂੰ ਗੂਗਲ ਪੇ ਕੀਤਾ ਤਿੰਨ ਵਜੇ, ਤੇ ਉਸ ਤੋਂ ਬਾਅਦ ਮੈਂ pizza ਜਦੋਂ ਖਾਣ ਲੱਗਿਆ ਬੱਚਿਆਂ ਨਾਲ, ਇਹਦੇ ਵਿੱਚੋਂ cockraoach ਨਿਕਲਿਆ। ਮੈਂ ਇਹਨਾਂ ਨੂੰ ਕਾਲ ਕੀਤੀ ਨਾ ਡਿਲੀਵਰੀ ਬੁਆਏ ਨੂੰ, ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾ ਵਾ, ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੁੰਦੀ ਆ, ਹੋਰ pizza ਭੇਜ ਦਿੰਦੇ ਆ, ਤਾਂ ਕੀ ਹੋਣ ਲੱਗਿਆ। ਇਹ ਦੱਸੋ, ਇਹਨਾਂ ਦਾ ਫੂਡ ਖਾਣ ਵਾਲਾ ਜਿਹੜੇ cockraoach ਬਣ ਰਹੇ ਨੇ ਚਾਰ ਪੰਜ ਪੰਜ ਸੌ ਰੁਪਏ ਦੇ ਵਿੱਚ ਪੀਜ਼ਿਆਂ ਦੇ ਵਿੱਚ। ਮੈਂ ਘਰੇ ਮੰਗਾਇਆ ਸੀ ਆਰਡਰ ਤੇ, ਗੂਗਲ ਪੇ ਰਾਹੀਂ ਪੇਮੈਂਟ ਕੀਤੀ ਇਹਨੂੰ ਮੰਗਾਏ ਨੂੰ, ਇਹਨਾਂ ਡਿਲੀਵਰੀ ਬੁਆਏ ਨੂੰ ਇਹਨਾਂ ਦੇ ਨੂੰ। ਉਦੋਂ ਇਹਨਾਂ ਦੇ ਵਿੱਚ cockraoach ਨਿਕਲਿਆ, ਉੱਤੇ ਦੀ ਗਲਤੀ ਨਹੀਂ ਮੰਨਦੇ ਆ ਉਹਦੀ, ਕਹਿੰਦੇ ਕੋਈ ਚੱਕਰ ਨਹੀਂ।
ਕਦੋਂ ਮੰਗਵਾਇਆ ਸੀ ਇਹ pizza?
ਇਹ ਤਿੰਨ ਵਜੇ ਮੰਗਾਇਆ ਜੀ, ਹੁਣ ਇਹ ਤਾਂ ਅੱਧਾ ਘੰਟਾ ਹੋਇਆ ਜੀ ਮੈਨੂੰ ਮੰਗਾਏ ਨੂੰ ਜੀ।
ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਤੁਸੀਂ?
ਮੈਂ ਇਹ ਸਲਾਈ ਸਾਫ਼ ਕਰ ਰਿਹਾ ਸੀਗਾ, ਬੱਚੇ ਨੇ ਖਾਲੀ, ਦੂਜੀ ਮੈਂ ਆਪ ਖਾਣ ਲੱਗਿਆ, ਉਹਦੇ ਵਿੱਚੋਂ cockraoach, ਹਜੇ ਪਤਾ ਨਹੀਂ ਚੀਜ਼ ਦੇ ਵਿੱਚ ਵੀ cockraoach ਹੋਊਗਾ ਜੀ।
ਇਸ ਸੰਬੰਧੀ ਤੁਸੀਂ ਇਹਨਾਂ ਦੇ ਕਿਸੇ ਬ- ਜਾਂ
ਮੈਂ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ, ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਸੀ, ਤੇ ਉਹ ਬੰਦੇ ਨੂੰ ਮੈਂ ਫੋਨ ਕੀਤਾ, ਉਹਨੇ ਅੰਦਰ ਆ ਕੇ ਗੱਲ ਕਰਾਈ ਆ ਮੇਰੇ ਨਾਲ। ਮੈਨੂੰ ਕਹਿੰਦਾ ਵੀ ਗਾ- ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੀ ਹੁੰਦੀ ਆ, ਤਾਂ ਕੀ ਹੋ ਗਿਆ।
ਇਹ ਕਿਹਨੇ ਇਹ ਕਿਹਨੇ ਕਿਹਾ ਬੰਦ?
ਇਹ ਵਰਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕਿਹਦੀ ਹੈ ਕਿਹਦੀ ਨਹੀਂ। ਮੈਂ ਮੈਨੇਜਰ ਦਾ ਨੰਬਰ ਮੰਗਿਆ, ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ, ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਦਾ ਆਪਦੇ ਦਾ। ਮੰਗ ਕਰਦੇ ਇਹਨਾਂ ਦਾ ਬੰਦ ਕੀਤਾ ਜਾਵੇ ਇਹ ਗੰਦ ਖਿਲਾਉਣ ਨੂੰ, ਇਹਦਾ ਬੱਚੇ ਮਾਰ ਦੇਣਗੇ ਲੋਕਾਂ ਦੇ ਬ- ਖਾ ਕੇ ਲਾ ਕੇ। ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਜੀ ਮਹਿਕਮਾ ਆ ਕੇ, ਫੂਡ ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ। ਕੰਪਲੇਂਟ ਨਹੀਂ ਕੀਤੀ, ਮੈਂ ਇਹਨਾਂ ਕੋਲ ਪਹੁੰਚਿਆ ਜੀ ਤੁਹਾਨੂੰ ਲੈ ਕੇ।
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਜੀ ਮਨੋਜ ਕੁਮਾਰ, ਮਾਛੀਵਾੜੇ ਦੇ ਰਹਿਣ ਵਾਲੇ ਹਾਂ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਕੀ ਮਾਮਲਾ ਹੋਇਆ ਇਹ ਇਕੱਠੇ ਆ?
ਮਾਮਲਾ ਇਹ ਹੋਇਆ ਜੀ, ਮੇਰੇ ਦੋਸਤ ਨੇ pizza ਮੰਗਾਇਆ ਸੀ ਰਤੀਪੁਰ ਪਿੰਡ, ਅੱਜ ਤੋਂ ਅੱਧਾ ਘੰਟਾ ਘੰਟਾ ਪਹਿਲਾਂ। ਪੀਜ਼ੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ, ਪੀਸ ਖਾਣ ਲੱਗੇ, ਉਹ 'ਚੋਂ cockraoach ਦਾ ਪੀਸ cockraoach ਦੇ ਵਿੱਚ ਪੀਜ਼ੇ ਦੇ ਵਿੱਚ ਸੀਗਾ। ਜਦੋਂ ਇਹਨੇ ਕੰਪਲੇਂਟ ਕੀਤੀ, ਕਸਟਮਰ ਕੇ ਤੇ ਕੰਪਲੇਂਟ ਕੀਤੀ ਵੀ ਆਹ ਭਾਈ ਸਾਡਾ cockraoach ਦੇ ਵਿੱਚ ਨਿਕਲਿਆ ਹੈਗਾ ਵਾ। ਇਹ ਕਹਿੰਦੇ ਪਏ ਆ ਵੀ ਕੋਈ ਗੱਲ ਨਹੀਂ, ਗਲਤੀ ਤਾਂ ਹੋਈ ਜਾਂਦੀ ਆ, ਤਾਂ ਕੀ ਹੋਇਆ cockraoach ਵਿੱਚ ਨਿਕਲਿਆ ਆ।
ਇਹਨਾਂ ਨੇ ਇਹੀ ਗੱਲ ਕਹੀ ਆ ਮੈਂ।
ਠੀਕ ਹੈ, ਜਦੋਂ cockraoach ਵਿੱਚ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ, ਤੁਹਾਨੂੰ ਪੀਸ ਚੇਂਜ ਕਰਕੇ ਵਾਪਸ ਦੇ ਦਿੰਦੇ, ਤੁਹਾਡੇ ਪੈਸੇ ਵਾਪਸ ਦੇ ਦਿੰਦੇ ਹੈਗੇ ਆ। ਕੀ ਬੰਦੇ ਦੀ ਹੁਣ ਪੈਸੇ ਦੀ ਸਾਰੀ ਕੀਮਤ ਰਹਿ ਗਈ ਹੈਗੀ? ਤੇ ਕੱਲ ਨੂੰ ਕੋਈ ਬੱਚਾ ਖਾ ਲੈਂਦਾ, ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ? ਠੀਕ ਹੈ, ਪਿੱਛੇ ਜਿਹਾ ਕੇਕ ਦੇ ਵਿੱਚ ਕਿਸੇ ਨੇ ਜ਼ਹਿਰ ਪਾ ਕੇ ਦੇਤਾ, ਬੱਚਾ ਮਰ ਗਿਆ। ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ, ਇੱਕ ਇੱਕ ਦੋ ਦੋ ਬੱਚੇ ਹੈਗੇ ਨੇ। ਇਹਦਾ ਇਹਦਾ ਕੋਈ ਹੱਲ ਹੋਣਾ ਚਾਹੀਦਾ, ਪੱਕਾ ਹੱਲ ਹੋਣਾ ਚਾਹੀਦਾ। ਐਸਐਮ ਨੂੰ, ਫੂਡ ਸੇਫਟੀ ਵਾਲਿਆਂ ਨੂੰ ਵੀ ਦੇਖਣਾ ਚਾਹੀਦਾ ਨਾ ਆ ਕੇ, ਮਿੰਟ ਮਿੰਟ, ਮਹੀਨੇ ਮਹੀਨੇ ਬਾਅਦ, ਪੰਦਰਾਂ ਮਿੰਟ ਚੈਕਿੰਗ ਕਰਨੀ ਚਾਹੀਦੀ ਹੈ। ਜਿਹੜਾ ਜ਼ਿੰਮੇਵਾਰ ਹੋਊਗਾ, ਜੇ ਕੱਲ ਨੂੰ ਕਿਸੇ ਦਾ ਬੱਚਾ, ਇਹ ਤਾਂ ਇੱਕ ਵਾਰੀ ਫੜ ਲਿਆ, ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਦੇ ਕਿਹਦੇ ਕਿਹਦੇ ਘਰੇ ਚਲਾ ਗਿਆ। ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ, ਪਤਾ ਨਹੀਂ ਹਾਲੇ ਕਿਹਦੇ ਕਿਹਦੇ ਘਰੇ ਕੀ ਕੀ ਗਿਆ ਹੈਗਾ। ਫੂਡ ਸਪਲਾਈ ਵਾਲਿਆਂ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ, ਟਾਈਮ ਟਾਈਮ ਜਾ ਕੇ ਚੈਕਿੰਗ ਕਰਨੀ ਚਾਹੀਦੀ ਇਹਨਾਂ ਦੀ।
ਇਹ ਜਿਹੜਾ pizza ਸੀ ਕਿੱਥੋਂ ਖਰੀਦਿਆ?
ਕਿੱਥੇ ਇਹਨਾਂ ਦੀ ਹੈਗੀ ਹੈ ਸ਼ਾਪ?
ਇਹ hellofood ਵਾਲੇ ਹੈਗੇ ਨੇ ਜੀ, ਮਾਛੀਵਾੜੇ ਆ, ਅਹ ਦੁਸਹਿਰਾ ਗਰਾਊਂਡ ਰੋਡ ਦੇ ਉੱਤੇ ਜੀ ਉੱਥੇ। ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੁਣਨ ਨੂੰ ਬਾਹਰ ਤਿਆਰ ਨਹੀਂ ਹੁੰਦੇ। ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ। ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ, ਹਨਾ।
ਬਾਈ ਜੀ, ਕਿਹੜੀ ਪੋਸਟ ਤੇ ਹੋ?
ਮੈਂ ਜੋਬ ਕਰਦਾ ਵੀਰੇ।
ਕੀ ਗੱਲ ਹੋਈ ਸੀ ਅੱਜ ਜਿਹੜੀ ਗੱਲ?
ਗੱਲ ਵੀਰੇ ਕੁਛ ਵੀ ਨਹੀਂ ਹੋਈ, ਕਾਲ ਆਈ ਸੀ ਉਹਨਾਂ ਦੀ ਹੈ ਨਾ, ਪਹਿਲਾਂ ਹੋਮ ਡਿਲੀਵਰੀ ਹੋਇਆ ਸੀ pizza. ਅੱਜ ਤੱਕ ਵੈਸੇ ਕੋਈ ਇਹੋ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲੋਂ ਹੈ ਨਾ। ਕਾਲ ਆਈ, ਉਹਨਾਂ ਕਾਲ ਕੀਤੀ ਤੇ ਅਸੀਂ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਇੱਥੇ ਹੈ ਨਾ। ਜੇ ਇੱਕ ਪਰਸੈਂਟ ਹੋਇਆ ਵੀ ਹੋਊ ਤੇ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹੈ ਨਾ।
ਤੁਸੀਂ ਇੰਨੀ ਗੱਲ ਕਹੀ ਆ ਉਹਨਾਂ ਨੂੰ?
ਹਾਂਜੀ ਹਾਂਜੀ, ਕਾਲ 'ਤੇ ਮੇਰੀ ਗੱਲ ਹੋਈ ਉਹਨਾਂ ਨਾਲ, ਠੀਕ ਆ। ਤੇ ਇੰਨੇ ਆਊਟਲੈਟ ਨੇ ਹੈ ਨਾ ਸਾਡੇ, ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਦੇ ਕਿਤੇ ਵੀ। ਬਸ ਇੰਨੀ ਗੱਲ ਹੋਈ ਆ, ਫਿਰ ਇੱਥੇ ਆ ਗਏ।
ਜਿਹੜਾ ਤੁਸੀਂ ਸਮਾਨ ਵਰਤਦੇ ਹੋ ਅੰਦਰ, ਉਹ ਸਫਾਈ ਦੇ ਨਾਲ ਵਰਤਦੇ ਹੋ, ਕਿਵੇਂ ਆ?
ਫਰੈਸ਼ ਹੁੰਦਾ ਵੀਰੇ, ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜ ਆ ਸਾਡਾ, ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ, ਡੇਲੀ ਚੈੱਕ ਹੁੰਦਾ ਵਾ, ਦੋ ਦੋ ਵਾਰ, ਤਿੰਨ ਤਿੰਨ ਵਾਰ, ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ, ਸਭ ਚੈੱਕ ਹੋ ਕੇ ਜਾਂਦਾ ਵਾ। pizza ਵੀ ਚੈੱਕ ਹੋ ਕੇ ਜਾਂਦਾ ਇੱਥੋਂ ਹੈ ਨਾ, ਪਹਿਲਾਂ ਬਣਨਾ, ਨਿਕਲਣਾ, ਫਿਰ ਚੈੱਕ ਹੋ ਕੇ ਜਾਣਾ। ਤੇ ਪਹਿਲੀ ਗੱਲ ਚਾਰ ਸੌ ਦਾ ਟੈਂਪਰੇਚਰ ਹੁੰਦਾ ਹਨਾ ਓਵਨ ਦਾ, ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਭੁੱਜ ਜਾਣਾ ਸੀ ਵੀਰੇ ਵਿੱਚ ਹੀ ਹੈ ਨਾ, ਮਤਲਬ ਜਲ ਜਾਣਾ ਸੀ। ਬਸ ਇਹੀ ਕੁਛ ਆ।
ਜਦੋਂ ਤੁਸੀਂ ਪੈਕਿੰਗ ਕਰਕੇ ਦਿੰਦੇ ਹੋ, ਕੋਈ ਉਹਨੂੰ ਚੈੱਕ ਵਗੈਰਾ ਕਰਕੇ ਦਿੰਦੇ ਹੋ ਸਾਰਾ?
ਹਾਂਜੀ, ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ।
ਹਾਂ।
ਜਦੋਂ ਕਟਿੰਗ ਕਰੀਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ, ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ, ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ।
ਅਹ ਜਿਹੜੇ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਅਸੀਂ ਫੋਨ ਕੀਤਾ, ਇਹ ਇੱਦਾਂ ਸਾਨੂੰ ਬੋਲੇ ਆ ਕਿ ਨਹੀਂ?
ਨਹੀਂ ਨਹੀਂ ਵੀਰੇ, ਕੁਛ ਗਲਤ ਨਹੀਂ ਬੋਲਿਆ ਗਿਆ। ਅਸੀਂ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ, ਇੱਕ ਪਰਸੈਂਟ ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ।